ਭਗਤਾਂ ਕੀ ਚਾਲ ਨਿਰਾਲੀ, ਚਾਲੈ ਨਿਰਾਲੀ ਭਗਤਾਂ ਕੇਰੀ ਬਿਖਮ ਮਾਰਗ ਚੱਲਣਾ। ਭਗਤਾਂ ਦੀ ਚਾਲ ਨਿਰਾਲੀ ਹੁੰਦੀ ਆ, ਬਿਖਮ ਮਾਰਗ ਚੱਲਣਾ, ਔਖੇ ਰਾਹ 'ਤੇ ਚੱਲਦਾ ਹੈ। ਚਾਲੈ ਨਿਰਾਲੀ ਭਗਤਾਂ ਕੇਰੀ ਬਿਖਮ ਮਾਰਗ ਚੱਲਣਾ, ਲਬ ਲੋਭ ਹੰਕਾਰ ਤਜ ਤ੍ਰਿਸ਼ਨਾ ਬਹੁਤ ਨਾਹੀ ਬੋਲਣਾ। ਖੰਨਿਓ ਤਿੱਖੀ ਵਾਲੋਂ ਨਿੱਕੀ ਏਤ ਮਾਰਗ ਜਾਣਾ। ਖੰਡੇ ਨਾਲੋਂ ਤਿੱਖੀ ਹੁੰਦੀ ਹੈ ਤੇ ਵਾਲ ਨਾਲੋਂ ਨਿੱਕੀ ਆ, ਇੰਨੀ ਬਰੀਕ ਹੁੰਦੀ ਹੈ। ਇਹ ਪਰਮਾਤਮਾ ਦਾਤ ਜਾਣ ਵਾਲੀ ਕਹਿੰਦੇ ਨੇ ਸੁਖਮਨਾ ਨਾੜੀ ਵਿੱਚ ਦੀ ਸਵਾਸ ਤਾਂ ਲੈ ਕੇ ਜਾਣੇ ਜਦੋਂ ਆਪਾਂ ਇੜਾ ਪਿੰਗਲਾ ਨਾੜੀਆਂ ਨੂੰ ਸੁਖਮਨਾ ਤੇ ਸੰਗਮ ਕਰਾਉਣਾ, ਤ੍ਰਿਵੈਣੀ। ਬੈਣੀ ਕਹੇ ਪ੍ਰਾਗ ਮੇਰਾ ਮਨ ਮਜਨ ਕਰੇ ਥਾਈ। ਇੱਥੇ ਇਹਨਾਂ ਦਾ ਮਿਲਾਪ ਹੁੰਦਾ ਨਾ ਅੱਖਾਂ ਦੇ ਭਰਵੱਟਿਆਂ ਵਿਚਾਲੇ, ਕਹਿੰਦਾ ਮੇਰਾ ਮਨ ਉੱਥੇ ਮਜਨ ਕਰਦਾ, ਇਸ਼ਨਾਨ ਕਰਦਾ। ਤੇ ਇੰਨੀ ਭਗਤੀ ਦੇ ਬਾਵਜੂਦ ਵੀ ਭਗਵਾਨ ਭਗਤਾਂ ਦੀ ਪ੍ਰੀਖਿਆ ਲੈਂਦਾ। ਫਿਰ ਉਹ ਕਹਿੰਦੇ ਪੇਪਰ ਪਾਉਂਦਾ ਵਾ, ਜਿਵੇਂ ਕਾਕ ਭੁਸ਼ੰਡ ਰਿਖੀ ਜੀ ਬਾਲ ਰੂਪ ਵਿੱਚ ਸ਼੍ਰੀ ਰਾਮਚੰਦਰ ਜੀ ਖੇਡਦੇ ਨੇ, ਆਪਣੀ ਦਹੀਂ ਭਾਂਤ ਖਾਂਦੇ ਨੇ, ਤੇ ਨਾ ਉਹ ਕਾਂ ਦੇ ਰੂਪ 'ਚ ਆ ਕੇ ਉਹਨਾਂ ਤੋਂ ਖਾਣਾ ਖੋਹਣ ਦੀ ਕੋਸ਼ਿਸ਼ ਕਰਦੇ ਨੇ, ਕਾਕ ਖੇਡਾਂ ਕਰਦੇ ਨੇ। ਲੇਕਿਨ ਜਦੋਂ ਉਹ ਚੁੱਕਦੇ ਨੇ ਨਾ, ਖਾਣਾ ਚੁੱਕਦੇ ਨੇ, ਤੇ ਕਾਂ ਚੁੱਕ ਲੈਂਦਾ, ਇੱਕ ਬੁਰਕੀ ਖੋਹਦਾ ਉਹਨਾਂ ਕੋਲੋਂ, ਤੇ ਰੋਣ ਲੱਗਦੇ, ਰਾਮਚੰਦਰ ਜੀ ਰੋਣ ਲੱਗ ਜਾਂਦੇ ਆ। ਲੇਕਿਨ ਉਹ ਕਾਕ ਭੁਸ਼ੰਡ ਰਿਸ਼ੀ ਦੇ ਮਨ 'ਚ ਖਿਆਲ ਆ ਜਾਂਦਾ ਵੀ ਇਹ ਮਾਇਆ, ਭਗਵਾਨ ਨਹੀਂ ਹੈ, ਵੀ ਤਾਂ ਆਪ ਰੋ ਰਿਹਾ ਇੱਕ ਬੁਰਕੀ ਪਿੱਛੇ, ਵੀ ਮੇਥੋਂ ਬੁਰਕੀ ਖੋਹ ਲਈ ਆ, ਮੈਂ ਤਾਂ ਤੇ ਰੋਣ ਲੱਗ ਪਿਆ। ਉਹ ਫੇਰ ਦੂਰ ਚਲਿਆ ਜਾਂਦਾ ਬੁਰਕੀ ਲੈ ਕੇ, ਤਾਂ ਰਾਮ ਜੀ ਚੁੱਪ ਕਰ ਜਾਂਦੇ ਆ, ਖਾਣ ਲੱਗ ਜਾਂਦੇ ਆ। ਜਦੋਂ ਫੇਰ ਘੁੰਮ ਕੇ ਅੱਗਾਂ ਗੇੜਾ ਦੇ ਕੇ ਉਹ ਬੁਰਕੀ ਚੁੱਕਦਾ, ਖੋਹਦਾ, ਤੇ ਫੇਰ ਰੋਣ ਲੱਗ ਜਾਂਦੇ ਰਾਮਚੰਦਰ ਜੀ। ਉਹਨਾਂ ਦੇ ਮਨ 'ਚ ਮਾਇਆ ਪੈ ਗਈ ਵੀ ਜਿਹੜਾ ਇੱਕ ਬੁਰਕੀ ਪਿੱਛੇ ਰੋ ਰਿਹਾ, ਇਹ ਭਗਵਾਨ ਕਾਹਦਾ ਹੈਗਾ, ਇਹ ਦੁਨੀਆ ਦਾ ਪਾਲਣਹਾਰ ਕਿਵੇਂ ਹੋਊਗਾ, ਕੈਸੇ ਨੇ। ਪਰ ਉਹ ਜਦੋਂ ਉਹ ਆਪਣਾ ਪ੍ਰਗਟ ਰੂਪ ਦਿਖਾਉਂਦੇ ਨੇ ਰਾਮਚੰਦਰ ਆਪਣੀ ਸ਼ਕਤੀ ਦਾ, ਇੰਟਰਨਲ ਐਕਸ ਹੁੰਦਾ ਇੱਕ, ਮੰਨ ਲਓ ਜਿਵੇਂ ਆਪਣਾ ਭਗਤਾਂ ਵਾਸਤੇ ਇੱਕ ਅਲੱਗ ਮਾਇਆ ਹੁੰਦੀ ਹੈ, ਇੱਕ ਦੁਨੀਆਦਾਰ ਮਾਇਆ ਦੇ ਵਿੱਚ ਖੁੱਭੇ ਹੀ ਰਹਿੰਦੇ ਹਰ ਵੇਲੇ ਕਿ ਮਾਇਆ ਧਾਰੀ ਅਤਿ ਅੰਨ੍ਹਾ ਬੋਲਾ। ਇਹ ਦੁਨੀਆਦਾਰ ਦੀ ਮਾਇਆ ਹੁੰਦੀ ਹੈ ਵੀ ਮੰਨ ਲਓ ਮੋਹ ਪੁੱਤਰ ਹੋ ਗਿਆ, ਮੇਰਾ ਵਿਆਹ ਹੋ ਜੇ। ਕਹਿੰਦੇ ਸੰਤਾਂ ਕੋਲ ਇੱਕ ਸੇਵਕ ਸੇਵਾ ਕਰਦਾ ਹੁੰਦਾ ਸੀਗਾ, ਬਾਬਾ ਜੀ ਕਿਰਪਾ ਕਰੋ ਹੁਣ ਮੇਰਾ ਵਿਆਹ ਮੰਗਣਾ ਹੋ ਜਾਏ। ਕਹਿੰਦੇ ਠੀਕ ਆ, ਵਿਆਹ ਮੰਗਣਾ ਹੋ ਜਾਊਗਾ। ਮੰਗਣਾ ਹੋ ਗਿਆ, ਬਾਬਾ ਜੀ ਮੇਰਾ ਮੰਗਣਾ ਹੋ ਗਿਆ। ਕਹਿੰਦੇ ਹੁਣ ਸਾਡੇ ਵੱਲੋਂ ਗਿਆ ਤੇ ਮੰਗਣਾ ਹੋ ਗਿਆ, ਹੁਣ ਘਰਦਿਆਂ ਨੇ ਕਹਿਣਾ ਬਾਹਰ ਨਾ ਜਾਇਆ ਕਰੋ, ਤੇਰਾ ਰਿਸ਼ਤਾ ਤੇਰਾ ਗੰਨ ਬੰਨ੍ਹਿਆ ਹੋਇਆ ਵਾ ਤੇ ਤੇਰਾ ਵਿਆਹ ਕਰਨਾ। ਤੇ ਉਹ ਗੱਲ ਹੋ ਗਈ ਵੀ ਜਦੋਂ ਸਾਡੇ ਵੱਲੋਂ ਗਿਆ, ਜਦੋਂ ਵਿਆਹ ਗਿਆ, ਕਹਿੰਦੇ ਘਰਦਿਆਂ ਵੱਲੋਂ ਵੀ ਗਿਆ ਤੇ ਵਿਆਹ ਗਿਆ, ਮੇਰੇ ਬੱਚਾ ਹੋ ਗਿਆ, ਮੇਰੇ ਮੁੰਡਾ ਵਾ, ਬੱਚੇ ਆ ਮੇਰੇ, ਕਹਿੰਦੇ ਬੱਚਿਆਂ ਵੱਲੋਂ ਵੀ ਗਿਆ, ਉਹ ਤੂੰ ਤੀਵੀਂ ਵੱਲੋਂ ਵੀ ਗਿਆ। ਕਿਉਂਕਿ ਇਸਤਰੀ ਦੀ ਇੱਕ ਮਰਿਆਦਾ ਹੁੰਦੀ ਵੀ ਜੇ ਇਸਤਰੀ ਨਾ ਵਿਆਹ ਹੋ ਜੇ, ਪਤੀ ਨੂੰ ਉਡੀਕ ਕੇ ਰੋਟੀ ਖਾਂਦੀ ਆ, ਪਤੀ ਆਊਗਾ ਫਿਰ ਪ੍ਰਸ਼ਾਦਾ ਛਕਦੀ ਆ, ਉਡੀਕਦੀ ਰਹਿੰਦੀ, ਕਿਉਂਕਿ ਦੁੱਧ ਉਹ ਸਾਂਝਾ ਹੁੰਦਾ ਨਾ, ਪਤੀ ਆਊਗਾ ਰੋਟੀ ਖਾਵਾਂਗੇ। ਲੇਕਿਨ ਜਦੋਂ ਉਹਦੇ ਬੱਚਾ ਹੋ ਜਾਂਦਾ ਨਾ, ਫਿਰ ਉਹਦੇ ਮਨ 'ਚ ਖਿਆਲ ਆਉਂਦਾ ਵੀ ਰੋਟੀ ਨਾ ਖਾਧੀ, ਅੰਨ ਨਾ ਖਾਧਾ, ਦੁੱਧ ਨਹੀਂ ਆਉਣਾ ਬੱਚੇ ਵਾਸਤੇ, ਵੀ ਉਹ ਪਤੀ ਤੋਂ ਬਗੈਰ ਰੋਟੀ ਖਾ ਲੈਂਦੀ, ਖਾਣੀ ਪੈਂਦੀ ਹੈ ਵੀ ਬੱਚੇ ਨੂੰ ਦੁੱਧ ਨਹੀਂ ਆਉਣਾ ਹੈਗਾ। ਫਿਰ ਉਹ ਪਤੀ ਨੂੰ ਉਡੀਕਦੀ ਨਹੀਂ ਹੈਗੀ ਗੀ। ਕਹਿੰਦੇ ਇਹ ਵੀ ਇੱਕ ਮਾਇਆ ਹੀ ਹੈ ਨਾ, ਕਿਉਂਕਿ ਸੰਤਾਂ ਵੱਲੋਂ ਗਿਆ, ਫਿਰ ਘਰਦਿਆਂ ਵੱਲੋਂ ਗਿਆ, ਫਿਰ ਤੀਵੀਂ ਵੱਲੋਂ ਵੀ ਗਿਆ, ਕਿ ਤੀਵੀਂ ਬੱਚਿਆਂ ਦੀ ਹੋ ਗਈ।
ਅਤੇ ਉਹ ਤੁਸੀਂ ਬੱਚਿਆਂ ਤੋਂ ਵੀ ਗਿਆ, ਕਹਿੰਦੇ ਉਹ ਚੀਜ਼ ਹੁੰਦੀ ਵੀ ਉਹ ਮਾਇਆ ਪਾਈ ਨਾ ਭਗਤਾਂ 'ਤੇ, ਉਹ ਮਾਇਆ 'ਚ ਬੰਦਾ ਨਿਕਲ ਨਹੀਂ ਸਕਦਾ ਗਾ। ਇਸ ਮਾਇਆ ਵਿੱਚ ਭਗਵਾਨ ਭਗਤ ਨੂੰ ਪਰਖਦੇ ਨੇ ਵੀ ਤੇਰੇ ਮਨ 'ਚ ਖਿਆਲ ਆ ਗਿਆ ਵੀ ਤੂੰ ਸੋਚਦਾ ਵੀ ਤੂੰ ਮੇਰੀ ਬੁਰਕੀ ਚੱਕ ਲਈ ਤੇ ਮੈਂ ਰੋਣ ਲੱਗ ਗਿਆ। ਅਤੇ ਕਹਿੰਦੇ ਨਹੀਂ, ਤੇਰਾ ਵਹਿਮ ਆ। ਕਹਿੰਦੇ ਇਹ ਤਾਂ ਤੂੰ ਮੇਰੇ ਤੋਂ ਦੂਰ ਜਾਂਦਾ ਨਾ, ਜਦੋਂ ਜਦੋਂ ਦੂਰ ਜਾਏਗਾ ਅੱਗੇ ਦੂਰ 84 ਲੱਖ ਜੂਨ ਹੈ ਅੱਗੇ, ਉਹ ਭਰਨੀ ਪੈਣੀ ਆ। ਪਰ ਤਾਂ ਤੇਰੇ ਮਗਰ ਜਾਂਦਾ ਰੋਨਾ ਵਾ ਵੀ ਜੇ ਮੇਰੇ ਕੋਲ ਦੂਰ ਚਲਾ ਗਿਆ ਨਾ ਤੈਨੂੰ 84 ਲੱਖ ਜੂਨ ਭਰਨੀ ਪੈਣੀ ਆ। ਜੇ ਤੂੰ ਕੋਲੇ ਆ ਜਾਂਦਾ ਬੜਾ ਖੁਸ਼ ਹੁੰਦਾ ਮੈਂ ਵੀ ਆ ਗਿਆ ਮੇਰੇ ਕੋਲੇ, ਲੇਕਿਨ ਬੁਰਕੀ ਖੋਹ ਕੇ ਤੂੰ ਭੱਜਦਾ ਵਾ, ਜਾ ਨਾ ਨਾ। ਜੇ ਤੂੰ ਦੂਰ ਚਲਾ ਗਿਆ ਮੇਰਾ ਖੋਹ ਲੈ, ਕਿਉਂਕਿ ਪ੍ਰਕਾਸ਼ ਸਿਰਫ ਚਾਨਣ ਹੈ, ਚਾਨਣ ਪ੍ਰਕਾਸ਼। ਜਦੋਂ ਚਾਨਣ ਤੋਂ ਦੂਰ ਜਦੋਂ ਮੱਸਿਆ ਆ ਜਾਂਦੀ ਹੈ, ਹਨੇਰਾ ਆ ਜਾਂਦਾ। ਕਹਿੰਦੇ ਹਰ ਚੀਜ਼ ਦਾ ਦੂਜਾ ਪੱਖ ਵੀ ਹੁੰਦਾ ਵਾ, ਨੈਗੇਟਿਵ ਪੋਜ਼ੀਟਿਵ ਆ, ਸਵਰਗ ਹੈ, ਨਰਕ ਹੈ, ਦੁੱਖ ਹੈ, ਸੁੱਖ ਹੈ, ਕਿ ਇਹ ਸਭ ਕੁਝ ਬਣਾਇਆ ਸੰਸਾਰ ਵਾਸਤੇ। ਲੇਕਿਨ ਜਿਹੜੇ ਨਾ ਉਹ ਇਹਨਾਂ ਤੋਂ ਉੱਪਰ ਚਲੇ ਜਾਂਦਾ, ਜਿਹੜੇ ਮਹਾਂਪੁਰਸ਼ ਉੱਪਰ ਚਲੇ ਜਾਂਦੇ ਨਾ, ਵੀ ਅੰਤਰ ਆਤਮਾ ਜੋ ਮਿਲਿਆ ਮਿਲਿਆ ਕਹੀਏ ਸੋਏ, ਅਤੇ ਜਿਹੜੇ ਉੱਪਰ ਚਲੇ ਜਾਂਦੇ ਉਹ ਮਾਇਆ ਤੋਂ ਰਹਿਤ ਹੋ ਜਾਂਦੇ ਨੇ। ਮਾਇਆ ਵੀ ਸੰਸਾਰ ਤੋਂ ਉੱਪਰ ਜਾਂਦੀ, ਪਰਮਾਤਮਾ ਹੇਠਾਂ ਨਰਕ, 84 ਲੱਖ ਜੂਨ ਹੈ। ਅਤੇ ਆਮ ਬੰਦਾ ਮਾਇਆ 'ਚ ਭਰਮਦਾ ਹੀ ਰਹਿੰਦਾ ਹੁੰਦਾ ਵਾ, ਕੁਝ ਜੇ ਦਿਸਦਾ ਉਹ ਸਭ ਚੀਜ਼ ਵਿਨਾਸ਼ ਹੋ ਜਾਂਦੀ ਹੈ। ਮਿਥਿਆ ਤਨ ਧਨ ਕੁਟੰਬ ਸਬਾਇਆ, ਮਿਥਿਆ ਹਉਮੈ ਮਮਤਾ ਮਾਇਆ, ਮਿਥਿਆ ਰਾਜ ਜੋਬਨ ਧਨ ਮਾਲ, ਮਿਥਿਆ ਕਾਮ ਕ੍ਰੋਧ ਬਿਕਰਾਲ। ਹਰ ਚੀਜ਼ ਮਿਥਿਆ ਹੈ ਸੰਸਾਰ ਦੀ, ਲੇਕਿਨ ਉਹ ਅੰਦਰ ਇੱਕ ਅਵਰਨ ਮਾਇਆ ਤੋਂ ਰਹਿਤ ਪਰਮਾਤਮਾ ਨਾ ਉਹ ਅਵਿਦਿਆ ਚੱਕ ਦਿੰਦੇ ਨੇ ਭਗਵਾਨ। ਜਦੋਂ ਅਵਿਦਿਆ ਹੁੰਦੀ ਹੈ, ਅਵਿਦਿਆ ਕਰਕੇ ਭੁਲੇਖਾ ਪੈਂਦਾ ਨਾ, ਰੱਸੀ ਆ ਕਿ ਸੱਪ ਆ, ਹਨੇਰੇ 'ਚ ਰੱਸੀ ਲਾ, ਲੇਕਿਨ ਅਵਿਦਿਆ ਅਗਿਆਨ ਹੋਣ ਕਰਕੇ ਉਹ ਰੱਸੀ ਸੱਪ ਲੱਗਦੀ ਹੈ, ਤਾਂ ਉਹ ਰੱਸੀ ਸੱਪ ਲੱਗਦੀ ਹੈ। ਲੇਕਿਨ ਸੱਪ ਹੁੰਦਾ ਨਹੀਂ, ਚਾਨਣ ਹੋਏ ਤਾਂ ਗਿਆਨ ਹੋ ਜਾਂਦਾ, ਇਹ ਤਾਂ ਭੁਲੇਖਾ ਸੀ ਮੇਰਾ, ਐਵੇਂ ਰੱਸੀ 'ਤੇ ਡਾਂਗਾਂ ਮਾਰੀ ਗਏ, ਇਹ ਤਾਂ ਸੱਪ ਹੀ ਨਹੀਂ ਸੀਗਾ, ਰੱਸੀ ਸੀਗੀ। ਮੰਨ ਲਓ ਉਹੀ ਗੱਲ ਚੀਜ਼ ਜਾਂਦੀ, ਅਵਿਦਿਆ ਅਗਿਆਨ ਕਰਕੇ ਬੰਦਾ ਭਰਮਦਾ ਵਾ, ਲੇਕਿਨ ਉਹ ਭਰਮ ਤੋਂ ਗਾਹਾਂ ਬੰਦਾ ਵਿੱਚ ਨਿਕਲ ਨਹੀਂ ਆਪਣੇ ਆਪ ਵਿੱਚ। ਮਤਲਬ ਮਹਾਂਪੁਰਸ਼ਾਂ ਵਾਸਤੇ ਭਗਵਾਨ ਅਲੱਗ ਮਾਇਆ ਪਾਉਂਦਾ ਵਾ, ਵੀ ਉਹਨਾਂ ਅੱਗੇ ਗਿਆਨ ਤਾਂ ਹੈਗੇ ਮੇਰੇ ਤੱਕ ਪਹੁੰਚ ਗਿਆ ਆ ਕੇ, ਫਿਰ ਵੀ ਉੱਤੇ ਸਵਾਲ ਪਾ ਦਿੰਦੇ ਨੇ, ਜਿਵੇਂ ਜਾਨੀ ਕੋ ਮਿਲਾ ਦੋ, ਜਾਨੀ ਕੋ ਮਿਲਾ ਦੋ। ਇੱਕ ਮੁਸਲਮਾਨ ਫਕੀਰ ਗੁਰੂ ਹਰਗੋਬਿੰਦ ਸਾਹਿਬ ਜੀ ਦਰ 'ਤੇ ਆਏ ਸੀ ਦਰਸ਼ਨ ਕਰਨ ਵਾਸਤੇ, ਕਹਿੰਦੇ ਜਾਨੀ ਜਾਨੀ ਕੋ ਮਿਲਾ ਦੋ। ਗੁਰੂ ਸਾਹਿਬ ਹਜ਼ੂਰੀ 'ਚ ਆਏ, ਕਹਿੰਦੇ ਵੀ ਦੱਸ ਜਾਨੀ ਕੀ ਚਾਹੀਦਾ? ਕਹਿੰਦੇ ਜਾਨੀ ਨੂੰ ਜਾਨੀ ਨਾਲ ਮਿਲਾ ਦਿਓ। ਅਤੇ ਗੁਰੂ ਸਾਹਿਬ ਕਹਿਣ ਲੱਗੇ ਤੇ ਇਹਨੂੰ ਬਾਹਰ ਕੱਢ ਦਿਓ। ਭਾਈ ਬਿਧੀ ਚੰਦ ਨੂੰ ਆਖਿਆ, ਬਿਧੀ ਚੰਦ ਨੇ ਬਾਹਰ ਕੱਢ ਦਿੱਤਾ, ਸਾਰਾ ਦਿਨ ਬਾਹਰ ਬੈਠਾ ਰਿਹਾ। ਅਤੇ ਫਿਰ ਮਗਰੋਂ ਰਾਤ ਨੂੰ ਗੁਰੂ ਸਾਹਿਬ ਨੇ ਪੁੱਛਿਆ ਵੀ ਉਹ ਪ੍ਰਸ਼ਾਦਾ ਛਕ ਲਿਆ ਨਹੀਂ ਛਕ ਲਿਆ? ਧਿਆਨ ਵੀ ਰੱਖਦੇ ਆ ਵੀ ਭਗਤ ਆ ਨਾ, ਜਾਨੀ ਨੂੰ ਮਿਲਣ ਆਇਆ। ਅਤੇ ਫਿਰ ਕਹਿੰਦੇ ਬਾਬਾ ਜੀ ਉਹ ਤਾਂ ਉੱਥੇ ਹੀ ਬੈਠਾ, ਪ੍ਰਸ਼ਾਦਾ ਨਹੀਂ ਛਕਿਆ ਸਾਰਾ ਦਿਨ ਲੰਘ। ਕਨਾਤ ਲਾ ਦਿਓ, ਸੰਗਤ ਦਰਸ਼ਨ ਵੀ ਨਾ ਕਰੇ, ਨਾ ਸੰਗਤ ਤੇਰੇ ਦਰਸ਼ਨ ਕਰੇ ਨਾ ਇਹ ਸੰਗਤ ਦਰਸ਼ਨ ਕਰੇ, ਪੂਰੀ ਪਾਬੰਦੀ ਲਾਤੀ। ਫਿਰ ਵੀ ਉਵੇਂ ਪੁੱਛਿਆ ਬਾਬਾ ਬਿਧੀ ਚੰਦ ਨੂੰ ਵੀ ਹੁਣ ਕੀ ਹਾਲ ਆ ਜਾਨੀ ਫਕੀਰ ਦਾ? ਤਾਂ ਉਹ ਕਹਿੰਦਾ ਬਾਬਾ ਜੀ ਤਾਂ ਹਾਲਤ ਬਹੁਤ ਤਰਸ ਯੋਗ ਤਾਂ ਮਰਨ ਵਾਲਾ ਹੋਇਆ ਪਿਆ ਵਾ, ਅਤੇ ਪਤਾ ਨਹੀਂ ਕਦੋਂ ਜਾਨ ਨਿਕਲ ਜੇ। ਫਿਰ ਵੀ ਕੀ ਬੋਲਦਾ, ਕਹਿੰਦੇ ਜਾਨੀ ਜਾਨੀ ਕੋ ਮਿਲਾ ਦਿਓ। ਕਹਿੰਦੇ ਫਿਰ ਗੁਰੂ ਸਾਹਿਬ ਨੇ ਨਾ ਭੇਜਿਆ, ਗੁਰੂ ਸਾਹਿਬ ਨੇ ਜਾ ਉਹਨੂੰ ਦਰਿਆ ਛਾਲ ਮਾਰ। ਗੁਰੂ ਸਾਹਿਬ ਗਏ ਚੱਲ ਕੇ ਉਹਦੇ ਕੋਲੇ, ਕਨਾਤ ਪਾਸੇ ਕਰਵਾਤੀ ਅਤੇ ਕਹਿੰਦੇ ਵੀ ਹੁਣ ਕੀ ਚਾਹੀਦਾ? ਕਹਿੰਦੇ ਜਾਨੀ ਨੂੰ ਜਾਨੀ ਨਾਲ ਮਿਲਾ ਦਿਓ। ਕਹਿੰਦੇ ਇੰਨਾ ਕਾਹਲਾ ਤਾਂ ਵੀ ਜਾ ਛਾਲ ਮਾਰ ਦਰਿਆ ਜਾ ਕੇ।
ਦਰਿਆ ਛਾਲ ਮਾਰਨ ਗਿਆ ਤਾਂ ਮਗਰੋਂ ਭਾਈ ਬਿਧੀ ਚੰਦ ਨੂੰ ਗੁਰੂ ਸਾਹਿਬ ਨੇ ਭੇਜਤਾ, ਕਿਉਂਕਿ ਮਾਇਆ ਸੀ ਨਾ, ਪਰਖਦੇ ਸੀ ਉਹਨੂੰ ਉਵੇਂ ਹੀ। ਅਤੇ ਬਿਧੀ ਚੰਦ ਕਹਿੰਦੇ ਕਿ ਛਾਲ ਨਾ ਮਾਰ ਲਵੇ, ਉਹ ਪੱਕਾ ਆਸ਼ਿਕ ਹੈ, ਜਨੂੰਨ ਹੈ ਉਹਦੇ ਵਿੱਚ, ਜਿਵੇਂ ਨਾ ਉਹ ਹਰ ਪਾਸੇ ਪਰਮਾਤਮਾ ਹੀ ਦਿਸਦਾ ਉਹਨੂੰ। ਕਹਿੰਦੇ ਨਾ ਹੀਰ ਦੀ ਮਾਂ ਕਹਿੰਦੀ, ਹੀਰੇ ਅੰਦਰ ਕਮਰੇ ਜਾ ਕੇ ਨਾ ਸੂਈ ਕੰਧ 'ਤੇ ਟੰਗਾ ਜਾ ਕੇ, ਕੰਧ 'ਚ ਖਭੋਦੇ। ਉਦੋਂ ਇਹੀ ਕੰਮ ਹੁੰਦਾ, ਗਾਰੇ ਲਿਪੀ ਦੀ ਕੰਧ ਲਿਪੀ ਹੁੰਦੀ ਸੀ, ਸੂਈ ਵਿੱਚ ਖਭੋਂਦੇ ਸੀ, ਖੁੱਭ ਜਾਂਦੀ ਸੀ ਨਾ, ਪਹਿਲੇ ਜ਼ਮਾਨੇ ਚੱਲਦਾ ਸੀ। ਕਹਿੰਦੇ ਸੂਈ ਕੰਧ 'ਚ ਖਭੋਦੇ। ਕਹਿੰਦੀ ਮੈਂ ਸੂਈ ਕਿੱਥੇ ਕਮਾ ਲਈ ਖੜ੍ਹੀ ਹੈ? ਮਾਂ ਕਹਿੰਦੀ ਹਜੇ ਤੱਕ ਖੜ੍ਹੀ ਹੈ ਤੇ ਸੂਈ ਨਹੀਂ ਕੰਧ 'ਚ ਖਭੋਈ ਗਈ। ਕਹਿੰਦੀ ਮਾਂ ਕਿੱਧਰ ਵੇਖਾਂ ਵੀ ਹਰ ਪਾਸੇ ਮੈਨੂੰ ਰਾਂਝਾ ਰਾਂਝਾ ਦਿਸਦਾ ਵਾ, ਮੇਰੀ ਅੱਖਾਂ 'ਚ ਰਾਂਝਾ ਸਮਾਇਆ ਹੈ, ਹਰ ਪਾਸੇ ਹਰ ਇੱਕ ਮਿੱਟੀ ਧਾਗੇ ਕੰਧ ਰੂਪ 'ਚ ਮੈਨੂੰ ਰਾਂਝਾ ਹੀ ਦਿਸਦਾ ਵਾ। ਉਹ ਹਾਲਤ ਹੋਈ ਪਈ ਆ। ਕਹਿੰਦੇ ਉਹ ਫਿਰ ਗੁਰੂ ਸਾਹਿਬ ਕਹਿੰਦੇ ਭਾਈ ਬਿਧੀ ਚੰਦ ਚੱਲ ਮਗਰ ਜਾ ਕੇ ਉਹਨੂੰ ਕੱਢ ਲਿਆਈ ਬਾਹਰ, ਕਿ ਉਹਨੂੰ ਸੱਚਾ ਆਸ਼ਿਕ ਨੇ ਛਾਲ ਮਾਰਨੀ। ਸੱਚੀ ਛਾਲ ਮਾਰੀ ਤੇ ਗੁਰੂ ਸਾਹਿਬ ਬਿਧੀ ਚੰਦ ਜੀ ਨੂੰ ਕੱਢ ਕੇ ਬਾਹਰ ਲਿਆਏ। ਗੁਰੂ ਸਾਹਿਬ ਨੇ ਗਲ ਨਾਲ ਲਾ ਲਿਆ, ਕਹਿੰਦੇ ਦੇਖ ਜਾਨੀ, ਕਹਿੰਦੇ ਮੇਰੀ ਅੱਖਾਂ 'ਚ ਵੇਖ। ਗੁਰੂ ਸਾਹਿਬ ਨੇ ਕਿਹਾ, ਅੱਖਾਂ 'ਚ ਅੱਖਾਂ ਪਾ ਕੇ ਦਰਸ਼ਨ ਦਿੱਤੇ ਉਹਨੂੰ ਪਰਮਾਤਮਾ ਦੇ, ਤੇ ਉਹਦਾ ਧੰਨ ਧੰਨ ਹੋ ਗਿਆ। ਇਹ ਮਾਇਆ ਪਰਮਾਤਮਾ ਪਾਉਂਦਾ ਹੈ, ਅਲੱਗ ਮਾਇਆ ਹੁੰਦੀ ਹੈ, ਬਲੇ ਮੋਹ ਮਾਇਆ ਤੋਂ ਉੱਪਰ ਹੁੰਦੀ ਹੈ, ਆਪਾਂ ਮਾਇਆ 'ਚ ਰਹਿੰਦੇ ਹਾਂ। ਤੋ ਸਾਡਾ ਸੇਵਾ ਸਿਮਰਨ ਸਾਧਨਾ ਸੰਬੰਧੀ ਜਿਹੜਾ WhatsApp group ਬਣਾਇਆ ਸੀਗਾ, ਇਹ ਜੁਆਇਨ ਕਰੋ। ਮਨ ਦੀ ਭਟਕਣਾ, ਰਾਗ ਦਵੈਸ਼ ਤੋਂ ਕਿਵੇਂ ਉੱਪਰ ਜਾਣਾ ਵਾ, ਦਾਨ ਕਿਵੇਂ ਕਰੀਏ, ਦਾਨ ਕਿੱਥੋਂ ਕਿਹਨੂੰ ਕਿੰਨਾ ਕਰੀਏ, ਕਿਵੇਂ ਕਰੀਏ, ਸੇਵਾ ਸਿਮਰਨ ਕਿਵੇਂ ਕਰੀਏ, ਇਹ ਸਿਖਾਇਆ ਜਾਂਦਾ ਹੈਗਾ। ਹਰੇਕ ਸਮੱਸਿਆ ਦਾ ਸਮਾਧਾਨ ਬਿਲਕੁਲ ਫ੍ਰੀ ਆ। 8847299527 'ਤੇ ਕਾਲ ਕਰ ਸਕਦੇ ਹੋ।